ਗਿੱਪੀ ਗਰੇਵਾਲ ਨੇ ਲਾਂਚ ਕੀਤਾ ਨਵਾਂ ਸਿੰਗਰ ਮੁੰਡਾ ਬਿਲਕੁਲ ਅੰਦਾਜ਼ ਸਿੱਧੂ ਮੂਸੇਵਾਲੇ ਦੀ ਆਵਾਜ਼ ਨੂੰ ਟੱਚ ਕਰਦਾ ਤੁਹਾਨੂੰ ਇਹ ਕਿਦਾਂ ਦਾ ਲੱਗਿਆ ਤਾਂ ਸੁਣ ਕੇ ਦੇਖੋ ਵੀਡੀਓ ਨੂੰ ਲਾਈਕ ਕਰ ਲੋ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਜੇਕਰ ਤੁਹਾਨੂੰ ਚੰਗੀ ਲੱਗਦੀ ਹੈ ਵੀਡੀਓ ਤਾਂ ਸ਼ੇਅਰ ਵੀ ਕਰ ਦਿਓ ਸੁਣੋ ਜੀ ਸਕੰਦਰ ਹਾਂ ਜੀ ਬਈ ਗਾਣਾ ਸੁਣਾਦੇ ਅੱਜ ਤੇਰੀ ਆਵਾਜ਼ ਲੋਕਾਂ ਨੂੰ ਆਪਾਂ ਸੁਣਾਉਣੀ ਆ ਵੀ ਦੇਖੋ ਮੁੰਡੇ ਦੀ ਆਵਾਜ਼ ਕਿਦਾਂ ਦੀ ਲੱਗਦੀ ਆ ਇਸ ਮੁੰਡੇ ਦੇ ਗਾਣੇ ਠਾ ਠਾ ਆ ਰਹੇ ਨੇ ਸੱਟ ਗੇਰਾ ਹੌ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ ਲੈ ਕੇ ਤੇਰਾ ਨਾਮ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਦੀ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਹੁਣ ਤੇ ਯਾਰਾਂ ਨੂੰ ਯਾਦ ਮਿਲਣਗੇ ਲੱਗ ਕੇ ਸੀਨੇ ਨਾਲ ਮਿਲਣਗੇ ਨੇ ਤਿਆਰਾਂ ਨੂੰ ਯਾਰ ਮਿਲਣ ਗਏ ਲੱਗ ਕੇ ਸਿੰਘਾਂ ਨਾਲ ਮਿਲਣ ਕੇ ਮੈਂ ਪਾਪੀ ਦੇ ਦਿਲ ਦੇ ਵੇਲੇ ਮੈਂ ਪਾਪੀ ਦੇ ਦਿਲ ਦੇ ਵੇਲੇ ਹੋਣੀ ਸੁਨਸਰਾ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਲਈ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਮਾਰਾ ਫੱਟੇ ਚਿਆ ਕਰ ਥੈਂਕ ਯੂ ਬਈ ਸਿਕੰਦਰ ਦਾ ਗਾਣਾ ਬਹੁਤ ਜੀ ਬਾਈ ਸਪੋਰਟ ਕਰ ਰਹੇ ਨੇ ਬਾਈ ਮਾਰਾ ਥੈਂਕ ਯੂ ਥੈਂਕ ਯੂ ਥੈਂਕ ਯੂ ਗੁੱਡ ਟੈਲੈਂਟ ਪ੍ਰਿੰਸ ਬਾਈ ਜੀ ਦਾ ਸਾਰਿਆਂ ਨੂੰ ਬਹੁਤ ਸਾਰਾ ਥੈਂਕ ਯੂ ਥੈਂਕ ਯੂ ਮਾਰਾ ਜੀ ਥੈਂਕ ਯੂ ਤੇ ਘੈਂਟ ਟੈਲੈਂਟ ਬਸ ਗਾਣੇ ਰੈਡੀ ਸਟੱਡੀ ਹੋ ਗਏ ਨੇ ਇੱਕ ਗਾਣਾ ਸ਼ੂਟ ਵੀ ਹੋ ਗਿਆ ਤੇ ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ ਬਸ ਆਇਆ ਲੋ ਨੇਰੀਂ ਨੂੰ ਆਉਣਾ ਕੰਮ ਠਾ ਠਾ ਚੱਕ ਦਨੇ ਨੇ ਫੱਟੇ